ਕੈਨੇਡਾ ਪਹੁੰਚੇ ਪੰਜਾਬੀ ਨੇ ਉੱਥੇ ਪਤਨੀ ਦਾ ਕਰ ਦਿੱਤਾ ਕਤਲ, ਪਰਿਵਾਰ ਦਾ ਪਿੱਛੇ ਰੋ ਰੋ ਬੁਰਾ ਹਾਲ। ਪਰਿਵਾਰ ਨੇ ਮ੍ਰਿਤਕ ਦੇਹ ਭਾਰਤ ਲਿਆਉਣ ਦੀ ਲਗਾਈ ਗੁਹਾਰ ਅਤੇ ਕਾਰਵਾਈ ਦੀ ਕੀਤੀ ਮੰਗ। ਜਗਰਾਉਂ ਦੇ ਪਿੰਡ ਮੱਲਾ ਦੀ ਇੱਕ 41 ਸਾਲਾ ਧੀ ਦਾ ਕੈਨੇਡਾ ਵਿੱਚ ਉਸਦੇ ਪਤੀ ਨੇ ਕਤਲ ਕਰ ਦਿੱਤਾ ਹੈ ਅਤੇ ਪਿੱਛੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਅਤੇ ਪਰਿਵਾਰ ਨੇ ਗੁਹਾਰ ਲਗਾਈ ਹੈ ਕਿ ਦੋਸ਼ੀ ਪਤੀ ਨੂੰ ਗ੍ਰਿਫਤਾਰ ਕਰਕੇ ਉਸ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਪਰਿਵਾਰ ਵੱਲੋਂ ਭਾਰਤ ਸਰਕਾਰ ਕੋਲ ਗੁਹਾਰ ਲਗਾਈ ਹੈ ਕਿ ਮ੍ਰਿਤਕ ਦੇਹ ਉਹਨਾਂ ਦੀ ਧੀ ਦੀ ਵਾਪਸ ਲਿਆਂਦੀ ਜਾਏ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦਾ ਪਰਿਵਾਰ ਬਹੁਤ ਗਰੀਬ ਪਰਿਵਾਰ ਹੈ ਅਤੇ ਲੜਕੀ ਦਾ ਪਿਤਾ ਪਿੰਡ 'ਚ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਕਰਦਾ ਹੈ ਤੇ ਘਰ ਦੀ ਹਾਲਤ ਵੀ ਬਹੁਤ ਮਾੜੀ ਹੈ ਅਤੇ ਉਸ ਦੀ ਇੱਕ ਬੇਟੀ ਜਗਰਾਉਂ ਵਿਆਹੀ ਹੋਈ ਹੈ, ਜਦ ਕਿ ਦੂਜੀ ਕੈਨੇਡਾ ਵਿੱਚ ਗਈ ਹੋਈ ਸੀ, ਜਿੱਥੇ ਕਿ ਜਾ ਕੇ ਉਸ ਦੇ ਪਤੀ ਨੇ ਉਸ ਦਾ ਕਤਲ ਕਰ ਦਿੱਤਾ।
ਬਲਵਿੰਦਰ ਕੌਰ ਮੇਰੀ ਭੈਣ ਸੀ, ਮੇਰੇ ਨਾਲੋਂ ਛੋਟੀ ਸੀਗੀ। ਪਹਿਲਾਂ ਉਹਨਾਂ ਦੀ ਬੇਟੀ ਗਈ ਸੀ ਬੈਂਡ ਲੈ ਕੇ ਅਤੇ ਉਹਨੂੰ ਬਾਹਰ ਭੇਜਿਆ, ਸਾਰਿਆਂ ਨੇ ਹੈਲਪ ਕੀਤੀ, ਅਸੀਂ ਵੀ ਕੀਤੀ। ਰਲ ਮਿਲ ਕੇ ਉਹਨੂੰ ਭੇਜਿਆ। ਬਾਹਰ ਜਾ ਕੇ ਉਹ ਕਾਫੀ ਬਿਮਾਰ ਹੋ ਗਏ ਸੀ। ਉਹਨਾਂ ਨੂੰ ਬਾਹਰ ਜਾ ਕੇ ਪ੍ਰੋਬਲਮ ਆਈ, ਮੈਡੀਕਲ ਪ੍ਰੋਬਲਮ। ਡਾਕਟਰ ਨੇ ਕਿਹਾ ਕਿ ਉਹਨਾਂ ਦੀ ਸਰਜਰੀ ਹੋਊਗੀ। ਫਿਰ ਉਹਨਾਂ ਨੇ ਉਹਨਾਂ ਨੂੰ ਬੁਲਾਇਆ ਕਿ ਇਹਨਾਂ ਦੀ ਕੇਅਰ ਵਾਸਤੇ ਕਿਸੇ ਨੂੰ ਚਾਹੀਦਾ। ਉਹਨਾਂ ਨੇ ਆਪਣੀ ਮਦਰ ਨੂੰ ਬੁਲਾਇਆ ਅਤੇ ਉਹਨਾਂ ਨੂੰ ਗਿਆ ਨੂੰ ਹੁਣ 2 ਸਾਲ ਹੋ ਗਏ ਸੀ। 2 ਸਾਲ ਦੇ ਕਰੀਬ ਹੋ ਗਏ ਸੀ। ਲਗਾਤਾਰ ਹੀ ਉਹਨਾਂ ਦਾ ਹਸਬੈਂਡ ਕਹਿ ਰਿਹਾ ਸੀ ਕਿ ਮੈਨੂੰ ਲੈ ਕੇ ਜਾਓ, ਮੈਨੂੰ ਵੀ ਬੁਲਾਓ। ਉਹ ਆਪਣੀ ਬੱਚੀ ਨੂੰ ਵੀ ਦੇਖਦੇ ਸੀ ਅਤੇ ਉਹਦੀ ਸਟੱਡੀ ਵੀ ਕਰਵਾਉਂਦੇ ਸੀ, ਫੀਸਾਂ ਭਰਦੇ ਸੀ ਅਤੇ ਸਾਰਾ ਕੁਝ ਖੁਦ ਹੀ ਦੇਖਦੇ ਸੀ। ਉਹ ਬਿਮਾਰ ਹੋਣ ਦੇ ਨਾਤੇ ਅਤੇ ਉਹਨਾਂ ਨੂੰ ਸਾਰਾ ਕੁਛ ਉਹ ਆਪ ਹੀ ਕਰਵਾਉਂਦੇ ਸੀਗੇ। ਅਤੇ ਇਹ ਕਹਿੰਦੇ ਸੀ ਵੀ ਸਾਨੂੰ ਜਲਦੀ ਬੁਲਾਓ। ਨਹੀਂ ਸੀ, ਉਹ ਕਹਿੰਦੇ ਸੀ ਅਜੇ ਮੇਰੀ ਮਨੀ ਪ੍ਰੋਬਲਮ ਹੈ, ਮੈਂ ਨਹੀਂ ਬੁਲਾ ਸਕਦੀ। ਦੋ ਵਾਰੀ ਇਹਨਾਂ ਦਾ ਲਾਇਆ ਵੀ, ਉਹ ਰਿਫਿਊਜ਼ਲ ਆ ਗਈ। ਜਦੋਂ ਰਿਫਿਊਜ਼ਲ ਆ ਜਾਂਦੀ ਆ, ਬਲੇਮ ਸਾਨੂੰ ਕਰਦੇ ਆ, ਮੇਰੇ ਫਾਦਰ ਸਾਹਿਬ ਨੂੰ ਕਰਦੇ ਆ। ਇਕੱਲੇ ਪਾਪਾ ਘਰ ਸੀ। ਕਈ ਵਾਰੀ ਸਾਡੇ ਘਰ ਵੀ ਆਏ ਇਹਨਾਂ 'ਤੇ ਅਟੈਕ ਕਰਨ। ਫਿਰ ਉਹਨਾਂ ਨੂੰ ਕਿਹਾ, ਬਸ ਜਿੱਦਾਂ ਕੋਈ ਮੈਂਟਲੀ ਅਪਸੈਟ ਜਾਂ ਕੁਛ ਹੋਰ ਜਾਂ ਪਿੱਛੇ ਤੋਂ ਉਹਨੂੰ ਕਿਹਾ ਜਾ ਰਿਹਾ, ਫੋਰਸ ਕਰੀ ਜਾ ਰਿਹਾ ਵੀ ਤੂੰ ਆਹ ਕਰ, ਆਹ ਕਰ, ਬਸ ਉਹ ਇੱਦਾਂ ਹੀ ਇੱਥੇ ਵਾਰੀ ਵਾਰੀ ਆਉਂਦਾ, ਸਾਨੂੰ ਸਭ ਨੂੰ ਤੰਗ ਕਰਦਾ। ਈਵਨ ਕਿ ਮੈਨੂੰ ਵੀ ਤੰਗ ਕਰਦਾ ਸੀ। ਮੇਰੇ ਸਹੁਰੇ ਘਰ ਵਾਲਿਆਂ ਨੂੰ ਵੀ ਫੋਨ ਕਰਕੇ ਬੋਲਦਾ ਸੀ, ਮੈਨੂੰ ਬੋਲਦਾ ਸੀ ਉੱਥੇ।
ਕੀ ਨਾਮ ਸੀ ਉਹਦਾ, ਜੀਜੇ ਦਾ?
ਜਗਪ੍ਰੀਤ।
ਠੀਕ ਹੈ।
ਜਗਪ੍ਰੀਤ ਜਦੋਂ ਤੀਸਰੀ ਵਾਰੀ ਉਹਦਾ ਲਗਾਇਆ, ਪੇਪਰ ਅਪਲਾਈ ਕੀਤੇ, ਉਹਦਾ ਬਣ ਗਿਆ ਅਤੇ ਉਹ ਚਲਾ ਗਿਆ। ਪਰ ਜੋ ਉਹ ਇੱਥੇ ਬੋਲਦਾ ਸੀ, ਮੈਂ ਇਹਨੂੰ ਬਾਹਰ ਜਾ ਕੇ ਮਾਰ ਦੇਣਾ, ਮਾਰ ਦੇਣਾ, ਪਰ ਸਾਨੂੰ ਸੱਚ ਨਹੀਂ ਸੀ ਆਉਂਦਾ ਵੀ ਚਲੋ ਬੰਦਾ ਜੋ ਕਹਿੰਦਾ ਉਹ ਨਹੀਂ ਕਰਦਾ। ਪਰ ਉਹਦੇ ਮਨ ਵਿੱਚ ਉਹੀ ਗੱਲ ਰਹੀ, ਜੋ ਉਹਨੇ ਇੱਧਰ ਕਿਹਾ ਉਹ ਜਾ ਕੇ ਕੀਤਾ।
ਉਹ ਇਹੀ ਕਹਿੰਦਾ ਸੀ, ਉਹ ਮੈਨੂੰ ਵੀ ਕਹਿੰਦਾ ਸੀ, ਮੇਰੇ ਹਸਬੈਂਡ ਨੂੰ ਕਹਿੰਦਾ ਸੀ, ਆਪਣੇ ਵਾਲੀ ਨੂੰ ਇੱਧਰ ਮਾਰ ਦੇ, ਮੈਂ ਆਪਣੇ ਵਾਲੀ ਨੂੰ ਕੈਨੇਡਾ ਮਾਰੂੰਗਾ। ਅੱਗੇ ਪਹਿਲਾਂ ਨਿਊਜ਼ ਆਈ ਆ, ਮੈਂ ਕੁਛ ਨਹੀਂ ਬੋਲਿਆ, ਖੁੱਲ੍ਹ ਕੇ ਨਹੀਂ ਬੋਲਿਆ, ਮੈਂ ਨਹੀਂ ਸਾਰਾ ਕੁਛ, ਮੈਂ ਚੁੱਪ ਕਰਨਾ ਚਾਹੁੰਦੀ। ਹੁਣ ਜਦੋਂ ਮੈਨੂੰ ਹੀ ਬਲੇਮ ਕਰੀ ਜਾ ਰਿਹਾ, ਪਰ ਮੈਂ ਹੁਣ ਚੁੱਪ ਨਹੀਂ ਬਹਿੰਦੀ, ਮੈਂ ਚੁੱਪ ਨਹੀਂ ਬੈਠਣਾ। ਉਹ ਬੰਦੇ ਨੇ ਬੇਰਹਿਮੀ ਦੇ ਨਾਲ ਉਹਨੂੰ ਮਾਰਿਆ, ਬੇਰਹਿਮੀ ਦੇ ਨਾਲ ਮਾਰਿਆ। ਨਹੀਂ ਸੀ ਬਣਦੀ, ਮੀਆਂ ਬੀਬੀ ਦੀ ਨਹੀਂ ਬਣਦੀ, ਡਿਵੋਰਸ ਦੇ ਦਿੰਦਾ, ਅਲੱਗ ਵੀ ਨਹੀਂ ਸੀ ਰਹਿਣ ਦਿੰਦਾ। ਉਹਨੇ ਕਿਹਾ ਵੀ ਤੇਰੀ ਮੇਰੀ ਨਹੀਂ ਬਣਦੀ, ਆਪਾਂ ਅਲੱਗ ਰਹਿੰਦੇ। ਨਹੀਂ ਜੀ, ਅਲੱਗ ਵੀ ਨਹੀਂ ਰਹਿਣ ਦੇਣਾ। ਕਿਸੇ ਨੂੰ ਕਿਸੇ ਦੀ ਜ਼ਿੰਦਗੀ ਜਾਂ ਮੌਤ ਲੈਣ ਦਾ ਕੋਈ ਹੱਕ ਨਹੀਂ ਹੈਗਾ। ਉਹਨੇ ਕਿਉਂ ਮਾਰਿਆ? ਬਸ ਸਾਨੂੰ ਇਹ ਸਮਝ ਨਹੀਂ ਆਉਂਦੀ। ਜੇ ਹੁਣ ਉਹਨੇ ਮਾਰਿਆ ਨਹੀਂ, ਬੇਰਹਿਮੀ ਨਾਲ ਕਤਲ ਕੀਤਾ, ਮੇਰੀ ਬਾਹਰਲੀ ਸਰਕਾਰ ਨੂੰ ਵੀ ਇਹੀ ਅਪੀਲ ਆ, ਇੱਧਰ ਵੀ ਇਹੀ ਅਪੀਲ ਆ, ਮੌਤ ਦੀ ਸਜ਼ਾ ਮੌਤ। ਜੇ ਇਹੋ ਜਿਹੇ ਦਰਿੰਦਿਆਂ ਨੂੰ ਮੌਤ ਨਹੀਂ ਦਿੱਤੀ ਜਾਊਗੀ ਨਾ, ਧੀਆਂ ਭੈਣਾਂ ਹਰ ਕਿਸੇ ਦੀਆਂ, ਹਰ ਕਿਸੇ ਦੀਆਂ ਇੱਦਾਂ ਹੀ ਮਰਨਗੀਆਂ। ਅੱਜ ਮੇਰੀ ਭੈਣ ਨਾਲ ਹੋਇਆ, ਸਾਡੀ ਧੀ ਨਾਲ ਧੱਕਾ। ਮੈਨੂੰ ਹੁਣ ਕੋਈ ਡਰ ਨਹੀਂ, ਜਿਹਨੇ ਮੈਨੂੰ ਮਾਰਨਾ ਮੈਨੂੰ ਵੀ ਮਾਰ ਦਿਓ। ਜੇ ਕਿਸੇ ਨੂੰ ਦੁੱਖ ਲੱਗਿਆ, ਮੇਰੇ ਕੋਲੇ ਖੁਦ ਆਵੋ, ਮੈਂ ਇਕੱਲੀ ਆ, ਮੇਰੇ ਅੱਗੇ ਪਿੱਛੇ ਕੋਈ ਨਹੀਂ, ਮੇਰੇ ਪਾਪਾ ਇਕੱਲੇ ਨੇ। ਹੁਣ ਅਸੀਂ ਡਰਦੇ, ਜੇ ਸਾਡੇ ਸੱਚ ਨੂੰ ਦਬਾਉਂਗੇ ਵੀ ਮੇਰੇ ਕੋਲੋਂ ਜੋ ਹੋਊਗਾ ਮੈਂ ਤਾਂ ਉਹ ਕਰੂੰਗੀ।
ਕੀ ਮੰਗ ਕਰਦੇ ਹਾਂ ਹੁਣ ਆਪਾਂ?
ਮੈਂ ਤਾਂ ਇਹੀ ਮੰਗ ਕਰਦੀ ਹਾਂ, ਜੋ ਬੋਲਦਾ ਉਹਨਾਂ ਲੋਕਾਂ ਦੇ ਵੀ ਮੂੰਹ ਤੇ ਚਪੇੜ ਮਾਰੀ ਜਾਵੇ। ਜਿੰਨੀ ਦੇਰ ਕਿਸੇ ਦੀ ਜ਼ਿੰਦਗੀ ਬਾਰੇ ਕੋਈ ਸੱਚ ਨਹੀਂ ਪਤਾ ਕਰੇ, ਇੱਕ ਹੱਥ ਨਾਲ ਤਾੜੀ ਕਦੇ ਨਹੀਂ ਵੱਜਦੀ।
ਸਰ, ਇਹਨਾਂ ਦੀ ਬੇਟੀ ਉੱਥੇ ਵਿਆਹੀ ਵੀ ਸੀ ਲੁਧਿਆਣੇ, ਤੇ ਉਹਦੀ ਬੇਟੀ ਕੈਨੇਡਾ ਚਲੀ ਗਈ ਸੀ। ਉਹਨਾਂ ਦੀ ਮਾਂ ਨੂੰ ਬੁਲਾ ਲਿਆ ਸੀ, ਕੋਈ ਉਹਨੂੰ ਪ੍ਰੋਬਲਮ ਸੀਗੀ। ਹੁਣ 5 ਕੁ ਦਿਨ ਹੋਏ ਆ ਵੀ ਇਹਨਾਂ ਦੇ ਜਵਾਈ ਗਏ ਸੀ ਉੱਥੇ, ਤੇ ਰੱਬ ਜਾਣੇ ਉਹਨਾਂ ਦੇ ਘਰੇ ਕੀ ਹੋਇਆ, ਕੀ ਨਹੀਂ ਹੋਇਆ, ਤੇ ਉਹਨਾਂ ਨੇ ਜਾ ਕੇ ਇਹਦੀ ਬੇਟੀ ਦਾ ਕਤਲ ਕਰਕੇ ਆਪਦੀ ਮਾਂ ਨੂੰ ਵੀਡੀਓ ਪਾਤੀ ਵੀ ਆਹ ਕੁਛ ਹੋਇਆ ਹੋਣਾ, ਵਾਅਦਾ ਕਰਕੇ ਗਿਆ ਹੋਣਾ, ਜਿਵੇਂ ਮਤਲਬ ਵੀ ਕਹਿ ਕੇ ਗਿਆ ਹੋਣਾ, ਜਿਵੇਂ ਇਹ ਦੱਸ ਰਹੇ ਆ ਵੀ ਵੀਡੀਓ ਪਾਤੀ, ਉੱਥੋਂ ਇਹਨਾਂ ਨੂੰ ਪਤਾ ਲੱਗਿਆ। ਪਰ ਇਹ ਵਿਚਾਰਾ ਗਰੀਬ ਪਰਿਵਾਰ ਆ, ਆਪਦੀ ਮਸਾਂ ਰੋਜੀ ਰੋਟੀ ਤੋਰਦੇ ਆ, ਤੇ ਇਹਨਾਂ ਨੇ ਅੱਜ ਤੱਕ ਹਜੇ ਦਰਖਾਸਤ ਵੀ ਦਿੱਤੀ ਨਹੀਂ, ਥਾਣੇ ਵੀ ਰਿਪੋਰਟ ਨਹੀਂ ਕੀਤੀ, ਪਰ ਇਹਨਾਂ ਨੂੰ ਇੰਨਾ ਕੁ ਟੌਰਚਰ ਕਰ ਰਿਹਾ, ਜਿਵੇਂ ਦਬਾਉਣ ਦੀ ਗੱਲ, ਤੁਸੀਂ ਬੋਲੋ ਨਾ ਜਾਂ ਐਂ ਕਰੋ। ਪਰ ਅਸੀਂ ਕਹਿੰਦੇ ਆ ਵੀ ਸਰਕਾਰਾਂ ਅੱਗੇ, ਦੋਨਾਂ ਸਰਕਾਰਾਂ ਅੱਗੇ ਬੇਨਤੀ ਕਰਦੇ ਆ ਵੀ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਤੇ ਉਹ ਦੂਜਿਆਂ ਤਾਂ ਕੁਛ ਨਹੀਂ ਲੱਗਦੀ ਜਿੱਥੇ ਮਾਰਤੀ, ਇਹਨਾਂ ਦੀ ਬੇਟੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ। ਇੱਥੇ ਉਹਨਾਂ ਦਾ ਸੰਸਕਾਰ ਕਰਨਾ ਚਾਹੁੰਦੇ ਆ।